ਕੈਨੇਡੀਅਨ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਦੋ ਹਜ਼ਾਰ ਚੌਵੀ ਵਿੱਚ ਅਸੀਂ ਕੈਨੇਡਾ ਦੇ ਐਕਸਪ੍ਰੈਸ ਐਂਟਰੀ ਸਿਸਟਮ ਵਿੱਚ ਵੱਡੇ ਬਦਲਾਅ ਦੇਖ ਰਹੇ ਹਾਂ, ਜਿਸ ਵਿੱਚ ਬਹੁਤ ਸਾਰੇ ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਦੇ ਸਭ ਤੋਂ ਵੱਡੇ ਆਰਥਿਕ ਇਮੀਗ੍ਰੇਸ਼ਨ ਪ੍ਰੋਗਰਾਮਾਂ ਨੂੰ ਸੰਭਾਵਿਤ ਕਰਨਗੇ। ਇਸ ਸਟੋਰੀ ਵਿੱਚ ਕੈਨੇਡਾ ਦੇ ਐਕਸਪ੍ਰੈਸ ਐਂਟਰੀ ਸਿਸਟਮ ਨੂੰ ਪ੍ਰਭਾਵਿਤ ਕਰਨ ਦੇ ਪ੍ਰਮੁੱਖ ਰੁਝਾਨਾਂ ਤੇ ਇਸ ਸਾਲ ਉਮੀਦਵਾਰਾਂ ਦੀ ਚੋਣ ਉੱਤੇ ਉਹਨਾਂ ਦੇ ਸੰਭਵੀ ਪ੍ਰਭਾਵ ਨੂੰ ਤੋੜ ਦੇਵੇਗਾ। ਸਮੁੱਚੇ ਇਮੀਗ੍ਰੇਸ਼ਨ ਟੀਚਿਆਂ ਵਿੱਚ ਇਮੀਗ੍ਰੇਸ਼ਨ ਤੇ ਐਕਸਪ੍ਰੈਸ ਐਂਟਰੀ ਦੇ ਹਿੱਸੇ ਵਿੱਚ ਵਾਧਾ। ਦੋ ਹਜ਼ਾਰ ਪੱਚੀ ਵਿੱਚ ਐਕਸਪ੍ਰੈਸ ਐਂਟਰੀ ਸਮੁੱਚੇ ਇਮੀਗ੍ਰੇਸ਼ਨ ਟੀਚਿਆਂ ਦੇ ਆਪਣੇ ਹਿੱਸੇ ਵਿੱਚ ਇੱਕ ਅਨੁਸਾਰੀ ਵਾਧਾ ਵੇਖੇਗੀ। ਫੈਡਰਲ ਸਰਕਾਰ ਅਤੇ ਫੈਡਰਲ ਆਰਥਿਕ ਪ੍ਰੋਗਰਾਮਾਂ ਦੇ ਤਹਿਤ ਟੀਚਿਆਂ ਦੇ ਦਾਖਲਿਆਂ ਦੀ ਸੰਖਿਆ ਨੂੰ ਵਧਾ ਕੇ ਜਿੱਥੇ ਇੱਕ ਲੱਖ ਚੌਵੀ ਹਜ਼ਾਰ ਪੰਜ ਸੌ ਨੱਬੇ ਕਰ ਦਿੱਤਾ ਗਿਆ, ਜੋ ਕਿ ਦੋ ਹਜ਼ਾਰ ਚੌਵੀ ਵਿੱਚ ਇੱਕ ਲੱਖ ਦਸ ਹਜ਼ਾਰ ਸੱਤ ਸੌ ਸੱਤਰ ਸੀ। ਇਸ ਤੋਂ ਇਲਾਵਾ ਇਹ ਵਾਧਾ ਦੋ ਹਜ਼ਾਰ ਚੌਵੀ ਦੇ ਟੀਚਿਆਂ ਦੇ ਮੁਕਾਬਲੇ ਸਮੁੱਚੇ ਇਮੀਗ੍ਰੇਸ਼ਨ ਪੱਧਰਾਂ ਵਿੱਚ ਵੀਹ ਫੀਸਦੀ ਦੀ ਕਮੀ ਦੇ ਨਾਲ। ਇਹ ਤਬਦੀਲੀ ਫੈਡਰਲ ਸਰਕਾਰ ਨੂੰ ਇਮੀਗ੍ਰੇਸ਼ਨ ਦੇ ਵਧੇਰੇ ਨਿਯੰਤਰਣ ਦੀ ਆਗਿਆ ਦਿੰਦੀ ਹੈ, ਜਿਸ ਵਿੱਚ ਪ੍ਰੋਵਿੰਸ਼ੀਅਲ ਅਤੇ ਖੇਤਰੀ ਇਮੀਗ੍ਰੇਸ਼ਨ ਮਾਰਗਾਂ ਦੁਆਰਾ ਘੱਟ ਦਾਖਲਿਆਂ ਦੀ ਪ੍ਰਤੀਕਿਰਿਆ ਕੀਤੀ ਜਾਂਦੀ ਹੈ। ਇਸ ਲਈ ਐਕਸਪ੍ਰੈਸ ਐਂਟਰੀ ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਦੇ ਅੰਦਰ ਵਧੇਰੇ ਪ੍ਰਮੁੱਖ ਭੂਮਿਕਾ ਨਿਭਾਵੇਗੀ, ਕਿਉਂਕਿ ਫੈਡਰਲ ਹਾਈ ਸਕਿਲਡ ਅਲਾਟਮੈਂਟ, ਜਿਸ ਦੇ ਤਹਿਤ ਐਕਸਪ੍ਰੈਸ ਐਂਟਰੀ ਆਉਂਦੀ ਹੈ, ਇਮੀਗ੍ਰੇਸ਼ਨ ਟੀਚਿਆਂ ਦਾ ਇੱਕ ਮਹੱਤਵਪੂਰਨ ਹਿੱਸਾ ਬਣਾਉਂਦੀ ਹੈ। ਦੋ ਹਜ਼ਾਰ ਚੌਵੀ ਵਿੱਚ ਐਫ ਐਚ ਐਸ ਦੇ ਸਮੁੱਚੇ ਯੋਜਨਾਬੱਧ ਸਥਾਈ ਨਿਵਾਸ ਦਾਖਲਿਆਂ ਦਾ ਬਾਈ ਪੁਆਇੰਟ ਅੱਠ ਪ੍ਰਤੀਸ਼ਤ ਬਣਦਾ ਹੈ। ਦੋ ਹਜ਼ਾਰ ਪੱਚੀ ਵਿੱਚ ਐਚ ਐਸ ਐਫ ਹੁਣ ਇਨ ਡਿਮਾਂਡ ਫੋਕਸ ਅਤੇ ਫੈਡਰਲ ਆਰਥਿਕ ਤਰਜੀਹਾਂ ਵਿੱਚ ਵੰਡਿਆ ਗਿਆ ਹੈ, ਦੀ ਕੁੱਲ ਦਾਖਲਿਆਂ ਦਾ ਇਕੱਤੀ ਪੁਆਇੰਟ ਪੰਜ ਫੀਸਦੀ ਬਣਾਉਣ ਦੀ ਯੋਜਨਾ ਹੈ। ਪ੍ਰੋਵਿੰਸ਼ੀਅਲ ਨਾਮਜ਼ਦ ਪ੍ਰੋਗਰਾਮ ਪੀ ਐਨ ਪੀ ਦੀ ਵੰਡ ਦੋ ਹਜ਼ਾਰ ਚੌਵੀ ਵਿੱਚ ਇੱਕ ਲੱਖ ਦਸ ਹਜ਼ਾਰ ਯੋਜਨਾਬੱਧ ਦਾਖਲਿਆਂ ਤੋਂ ਦੋ ਹਜ਼ਾਰ ਪੱਚੀ ਵਿੱਚ ਸਿਰਫ ਪਚਵੰਜਾ ਹਜ਼ਾਰ ਦਾਖਲਿਆਂ ਤੱਕ ਦੀ ਸਕੇਲ ਬੈਕ ਦੇ ਨਾਲ। ਇਸ ਦਾ ਅਰਥ ਹੈ ਕਿ ਆਰਥਿਕ ਪ੍ਰਵਾਸੀ ਦਾਖਲਿਆਂ ਦਾ ਇੱਕ ਉੱਚ ਅਨੁਮਾਨ ਅਨੁਪਾਤ ਕੈਨੇਡਾ ਵਿੱਚ ਪ੍ਰਵਾਸ ਦੀ ਸਭ ਤੋਂ ਵੱਡੀ ਸ਼੍ਰੇਣੀ ਐਕਸਪ੍ਰੈਸ ਐਂਟਰੀ ਰਾਹੀਂ ਹੋਵੇਗਾ। ਇਸ ਤਰ੍ਹਾਂ ਐਕਸਪ੍ਰੈਸ ਐਂਟਰੀ ਪ੍ਰਬੰਧਿਤ ਪ੍ਰੋਗਰਾਮਾਂ ਸੰਭਾਵਿਤ ਤੌਰ ਤੇ ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਦੇ ਅੰਦਰ ਆਵਾਸ ਕਰਨ ਦੀ ਇੱਛਾ ਰੱਖਣ ਵਾਲੇ ਹੁਨਰਮੰਦ ਕਾਮਿਆਂ ਲਈ ਮਹੱਤਵਪੂਰਨ ਮਾਰਗ ਹੋਣਗੇ। ਦਸੰਬਰ ਦੋ ਹਜ਼ਾਰ ਚੌਵੀ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਇੱਕ ਮਹੱਤਵਪੂਰਨ ਤਬਦੀਲੀ ਦੀ ਘੋਸ਼ਣਾ ਕੀਤੀ, ਜੋ ਦੋ ਹਜ਼ਾਰ ਪੱਚੀ ਦੀ ਬਸੰਤ ਵਿੱਚ ਲਾਗੂ ਹੋਵੇਗੀ। ਵਿਆਪਕ ਦਰਜਾਬੰਦੀ system C R S score point ਹੁਣ ਵੈਧ ਨੌਕਰੀਆਂ ਦੀ ਪੇਸ਼ਕਸ਼ ਲਈ ਨਹੀਂ ਦਿੱਤੇ ਜਾਣਗੇ। ਵਰਤਮਾਨ ਵਿੱਚ ਐਕਸਪ੍ਰੈਸ ਐਂਟਰੀ ਸਿਸਟਮ ਵਿੱਚ ਉਮੀਦਵਾਰਾਂ ਜਾਂ ਤਾਂ ਪੰਜਾਹ ਦੋ ਸੌ ਅੰਕ ਵਾਧੂ ਪ੍ਰਾਪਤ ਕਰ ਸਕਦੇ ਸੀ ਜੇਕਰ ਕੋਲ ਇੱਕ ਵੈਧ ਨੌਕਰੀ ਦੀ ਪੇਸ਼ਕਸ਼ ਹੈ। ਦੱਸੀ ਗਈ ਨੌਕਰੀ ਦੀ ਪੇਸ਼ਕਸ਼ ਦੇ ਪੱਧਰ ਦੇ ਆਧਾਰ ਤੇ ਪੁਆਇੰਟ ਦੇ ਇਸ ਹਿੱਸੇ ਨੂੰ ਹਟਾਉਣਾ ਅਸਥਾਈ ਉਪਾਅ ਮੰਨਿਆ ਜਾ ਰਿਹਾ ਅਤੇ I R C C ਅਜੇ ਇਹ ਨਹੀਂ ਦੱਸ ਰਹੀ ਕਿ ਇਹ ਕਦੋਂ ਸਮਾਪਤ ਹੋਵੇਗਾ।
ਇਹ ਤਬਦੀਲੀਆਂ ਸਿਰਫ ਐਕਸਪ੍ਰੈਸ ਐਂਟਰੀ ਪੂਲ ਦੇ ਉਮੀਦਵਾਰਾਂ ਨੂੰ ਉਸ ਸਮੇਂ ਪ੍ਰਭਾਵਿਤ ਕਰਨਗੀਆਂ ਜਦੋਂ ਇਹ ਸਥਾਪਿਤ ਕੀਤਾ ਗਿਆ। ਨੌਕਰੀ ਦੀ ਪੇਸ਼ਕਸ਼ ਲਈ ਪੁਆਇੰਟ ਨੂੰ ਹਟਾਉਣ ਨਾਲ ਐਕਸਪ੍ਰੈਸ ਪੂਲ ਦੇ ਅੰਦਰ ਬਹੁਤ ਸਾਰੇ ਉਮੀਦਵਾਰ ਸੀ ਆਰ ਐਸ ਸਕੋਰਾਂ ਦੀ ਕਮੀ ਆ ਜਾਏਗੀ। ਹਾਲਾਂਕਿ ਦੋ ਹਜ਼ਾਰ ਪੱਚੀ ਵਿੱਚ C R S cut off score ਦੇ ਸਮੁੱਚੇ ਨਤੀਜੇ ਤੇ ਪ੍ਰਭਾਵ ਦਾ ਅੰਦਾਜ਼ਾ ਲਾਉਣਾ ਮੁਸ਼ਕਲ ਹੋ ਜਾਵੇਗਾ। ਪਿਛਲੇ ਸਾਲਾਂ ਵਿੱਚ ਐਕਸਪ੍ਰੈਸ ਐਂਟਰੀ, ਜਿਵੇਂ ਕਿ ਇਮੀਗ੍ਰੇਸ਼ਨ ਪੱਧਰਾਂ ਦੀ ਯੋਜਨਾ ਦਾ ਵਿਸਥਾਰ ਵਿੱਚ ਹਾਲ ਹੀ ਦੁਆਰਾ ਦਾਖਲੇ ਕੀਤੇ ਪ੍ਰਵਾਸੀਆਂ ਲਈ ਕੈਨੇਡਾ ਦੀ ਸਾਲਾਨਾ ਵੰਡ ਐਫ ਐਚ ਐਸ ਅਲਾਟਮੈਂਟ ਦੇ ਤਹਿਤ ਮਨੋਨੀਤ ਕੀਤਾ ਗਿਆ ਸੀ। ਦੋ ਹਜ਼ਾਰ ਪੱਚੀ ਵਿੱਚ ਐਚ ਐਸ ਐਫ ਵੰਡ ਨੂੰ ਬਦਲਿਆ ਜਾ ਸਕਦਾ ਹੈ ਤੇ ਇਮੀਗ੍ਰੇਸ਼ਨ ਪੱਧਰ ਯੋਜਨਾ ਦੇ ਤਹਿਤ ਦੋ ਨਵੀਆਂ ਉਪ ਸ਼੍ਰੇਣੀਆਂ ਵਿੱਚ ਵੰਡਿਆ ਜਾ ਸਕਦਾ ਹੈ। ਫੈਡਰਲ ਆਰਥਿਕ ਤਰਜੀਹਾਂ ਇਨ ਇਨ ਕੈਨੇਡਾ ਫੋਕਸ ਇਨ੍ਹਾਂ ਉਪ ਸ਼੍ਰੇਣੀਆਂ ਦੀ ਜਾਣ ਪਹਿਚਾਣ ਲਈ ਮਹੱਤਵਪੂਰਨ ਹੋਣਗੀਆਂ, ਜਿਸ ਵਿੱਚ ਐਕਸਪ੍ਰੈਸ ਐਂਟਰੀ ਦੇ ਤਹਿਤ ਲੈਂਡਿੰਗ ਅਲਾਟਮੈਂਟ, ਇਨ ਕੈਨੇਡਾ ਫੋਕਸ ਤੇ ਫੈਡਰਲ ਆਰਥਿਕ ਤਰਜੀਹਾਂ। ਦੋ ਹਜ਼ਾਰ ਪੱਚੀ ਵਿੱਚ I R C C ਉਮੀਦ ਕੀਤੀ ਜਾ ਰਹੀ ਹੈ ਕਿ ਸ਼੍ਰੇਣੀ ਆਧਾਰਿਤ ਚੋਣਵਾਂ ਵਧੇਰੇ express entry draw ਫੋਕਸ ਕਰੇਗੀ, ਜੋ ਕੈਨੇਡਾ ਦੇ ਲੇਬਰ ਮਾਰਕੀਟ ਪ੍ਰਾਥਮਿਕਤਾ ਸਾਲਾਨਾ ਇਮੀਗ੍ਰੇਸ਼ਨ ਪੱਧਰ ਯੋਜਨਾ ਵਿੱਚ ਫੈਡਰਲ ਆਰਥਿਕ ਤਰਜੀਹਾਂ ਅਲਾਟਮੈਂਟ ਰਾਏ ਦੋ ਮੇਲ ਖਾਂਦੀਆਂ ਨੇ। ਦੋ ਹਜ਼ਾਰ ਪੱਚੀ ਦੋ ਹਜ਼ਾਰ ਤੀਹ ਤੇਈ ਤੋਂ ਸ਼ੁਰੂ ਕਰੀਏ ਤਾਂ I R C C ਨੇ ਖਾਸ ਹੁਨਰਮੰਦ ਸਿਖਲਾਈ, ਭਾਸ਼ਾ ਯੋਗਤਾ ਦੇ ਆਧਾਰ ਤੇ ਉਮੀਦਵਾਰਾਂ ਲਈ ਖਾਸ ਕਲਾਸਾਂ ਸੱਦਣ ਲਈ ਸ਼੍ਰੇਣੀ ਆਧਾਰਿਤ ਡਰਾ ਆਯੋਜਿਤ ਕੀਤਾ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।